ਬਿਹਾਰ ਬਣੀ ਜਾ ਰਿਹਾ ਵਾ। ਜੇ ਅੱਗੇ ਸੁਣੀਦਾ ਸੀ ਬਿਹਾਰ ਚੋਰੀਆਂ ਹੁੰਦੀਆਂ ਸੀ, ਡਕੈਤੀਆਂ ਹੁੰਦੀਆਂ, ਇੱਥੇ ਵੀ ਸ਼ਰੇਆਮ ਹੋਣ ਲੱਗ ਪਈਆਂ ਵਾ। ਆਪ ਬੰਦਾ ਕਿੱਥੇ ਸੇਫ ਹੈਗਾ, ਦੱਸੋ ਸਾਨੂੰ ਤੁਸੀਂ। ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਸਾਡੇ ਬਿਹਾਰ ਗਸ਼ਤ ਲਾਈ ਜਾਵੇ, ਰਾਤ ਨੂੰ ਸਾਡਾ ਪੂਰਾ ਪਹਿਰਾ ਲੱਗੇ। ਹੁਣ ਅਸੀਂ ਦੇਖੋ ਰਾਤੀ ਸਾਰੀ ਦਿਹਾੜੀ ਕੰਮ ਕਾਰ ਕਰਕੇ ਰਾਤੀ ਮੰਜੇ ਜਾਂ ਬਾਹਰ ਡਾਲੀ ਜਾਵੇ, ਦੁਕਾਨਾਂ ਦੇ ਬਾਹਰ ਆ ਕੇ ਆਪਣੀ ਸੇਫਟੀ ਆਪ ਕਰੀਏ ਅਸੀਂ।
ਕਿੰਨਾ ਨੂੰ
ਭਾਜੀ ਉਹ ਲੱਖ ਸਵਾ ਲੱਖ ਡੇਢ ਲੱਖ ਦਾ ਨੁਕਸਾਨ ਹੋ ਗਿਆ ਜੀ ਸਾਰਿਆਂ ਦਾ ਇਕੱਠਾ ਹੋ ਗਏ।
ਕਿੰਨੇ ਏਸੀਆਂ ਦੀਆਂ?
ਸੱਤ ਤੋਂ ਅੱਠ ਏਸੀ ਲੱਥੇ ਨੇ ਜਿਹਦਾ ਨੁਕਸਾਨ ਹੋਇਆ ਵਾ।
ਪਰ ਇਹ ਭੀੜ ਭਾੜ ਵਾਲਾ ਬਾਜ਼ਾਰ ਆ ਫਿਰ ਵੀ।
ਅਸੀਂ ਦੇਖੋ ਜੀ ਪੂਰਾ ਬਾਜ਼ਾਰ ਚੱਲਦਾ ਵਾ, ਰਾਤੀ ਸਾਢੇ ਬਾਰਾਂ ਵਜੇ ਤੱਕ ਖਾਣ ਪੀਣ ਲੱਗ ਲੱਗਾ ਰਹਿੰਦਾ ਇੱਥੇ ਸਾਡੇ ਬਾਜ਼ਾਰ ਦੇ ਵਿੱਚ, ਅਤੇ ਸਵੇਰੇ ਚਾਰ ਵਜੇ ਲੰਗਰ ਫਿਰ ਸ਼ੁਰੂ ਹੋ ਜਾਂਦਾ ਵਾ। ਲੇਕਿਨ ਫਿਰ ਵੀ ਚੋਰੀਆਂ ਕਰਨ ਦੇ ਇੰਨੇ ਹੌਸਲੇ ਨੇ ਕਿ ਰਾਤ ਨੂੰ ਇੰਨਾ ਸਮਾਨ ਲਾ ਕੇ ਇਕੱਠਾ ਕਰਨਾ, ਲੈ ਕੇ ਗਏ ਨੇ ਕਿਸੇ ਤਰੀਕੇ। ਇਹ ਮਤਲਬ ਕਾਨੂੰਨ ਨੂੰ ਉਹਨਾਂ ਨੇ ਬਿਲਕੁਲ ਛਿੱਕੇ ਟੰਗਿਆ ਜੀ ਉਹਨਾਂ ਨੇ।
ਕੀ ਚਾਹੁੰਦੇ ਹੋ? ਕੀ ਮੰਗ ਕਰਦੇ?
ਸਾਡੀ ਮੰਗ ਇਹੋ ਹੀ ਹੈ, ਸਾਡੀ ਸੇਫਟੀ ਕੀਤੀ ਜਾਵੇ। ਪ੍ਰਸ਼ਾਸਨ ਨੂੰ ਤਾਂ ਅਸੀਂ ਇਹੋ ਮੰਗ ਕਰਦੇ ਹਾਂ ਕਿ ਆਪਣੇ ਰਾਤ ਨੂੰ ਕੋਈ ਦੁ- ਦੁਕਾਨਾਂ ਤਾਲੇ ਟੁੱਟ ਗਏ, ਕੁਛ ਹੋ ਜਾਏਗਾ, ਕੌਣ ਜ਼ਿੰਮੇਵਾਰ ਹੋਏਗਾ ਇਸ ਚੀਜ਼ ਦਾ?
ਮੇਰਾ ਨਾਮ ਸੰਦੀਪ ਗਿੱਲ ਆ ਜੀ।
ਹਾਂਜੀ,
ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਵਾਈਸ ਪ੍ਰੈਜ਼ੀਡੈਂਟ ਆ।
ਜੀ, ਕੀ ਮਾਮਲਾ?
ਮਾਮਲਾ ਹੈ ਜੀ, ਇੱਥੇ ਦੁਕਾਨਦਾਰ ਸਾਰੇ ਰਾਤ ਨੂੰ ਦੁਕਾਨਾਂ ਵਧਾ ਕੇ ਆਪਣੇ ਘਰ ਗਏ ਨੇ ਤੇ ਦੋ ਤਿੰਨ ਦਿਨ ਬਾਰਿਸ਼ ਪੈਂਦੀ ਰਹੀ ਤੇ ਉਹਨਾਂ ਨੇ ਏਸੀ ਉਸੀ ਔਨ ਨਹੀਂ ਕੀਤੇ, ਤੇ ਜਦੋਂ ਏਸੀ ਔਨ ਕੀਤੇ ਕੱਲ੍ਹ ਤੇ ਪਾਈਪਾਂ ਹੀ ਸਾਰੀਆਂ ਲੱਥੀਆਂ ਦੀਆਂ ਸੀ। ਉਹ ਦੇਖੋ ਤੁਸੀਂ ਉੱਪਰ ਕੈਮਰਾ ਉੱਧਰ ਘੁਮਾਓ, ਦੋ ਮੰਜ਼ਿਲਾਂ ਉੱਪਰ ਹੈਗੀ ਹੈ, ਇਹ ਦੇਖੋ ਇਹ ਲੱਗੀ ਉੱਥੇ ਪਿੱਛੇ, ਉੱਥੋਂ ਪਾਈਪਾਂ ਲਾਹ ਕੇ ਲੈ ਗਏ ਆ। ਉਹਨਾਂ ਦੇ ਨਾਲ ਗੈਂਗ ਪੂਰੀ ਹੈਗੀ ਜੇ ਤੇ ਔਰ ਪ੍ਰਸ਼ਾਸਨ ਦਾ ਕੋਈ ਇੱਧਰ ਧਿਆਨ ਨਹੀਂ ਗਾ, ਪ੍ਰਸ਼ਾਸਨ ਸੁੱਤਾ ਪਿਆ ਵਾ।
ਕਿਹਦੇ ਨਾਲ ਲੈ ਕੇ ਸਮਝਦੇ ਹੋ ਜੀ?
ਇਹ ਪ੍ਰਸ਼ਾਸਨ ਦੀ ਨਲਾਇਕੀ ਹੈ ਜੀ।
ਕਿੰਨੇ ਕੁ ਏਸੀਆਂ ਦੀ ਚੋਰੀ ਹੋਈ ਫਿਰ?
ਅੱਠ ਤੋਂ ਸੱਤ ਤੋਂ ਅੱਠ ਏਸੀਆਂ ਦੀ ਚੋਰੀ ਹੋਈ ਹੈ ਜੀ।
ਕਿੰਨਾ ਨੁਕਸਾਨ ਹੋਇਆ?
ਇਹ ਨੁਕਸਾਨ ਲੱਖ ਰੁਪਏ ਦੇ ਕਰੀਬ ਕਰੀਬ ਤੇ ਹੈਗਾ ਹੀ ਜੇ।
ਕੀ ਮੰਗ ਕਰਦੇ?
ਮੰਗ ਅਸੀਂ ਇਹੀ ਪ੍ਰਸ਼ਾਸਨ ਕੋਲ ਕਰਦੇ ਹਾਂ ਵੀ ਇੱਥੇ ਗਸ਼ਤ ਲਾਈ ਜਾਵੇ ਇੱਥੇ ਰਾਤ ਨੂੰ, ਤਾਂ ਕਿਉਂਕਿ ਅਸੀਂ ਆਪ ਤਾਂ ਚੌਂਕੀਦਾਰੀ ਕਰ ਨਹੀਂ ਸਕਦੇ ਦੁਕਾਨਾਂ ਤੋਂ ਬਾਅਦ, ਤੇ ਇਸ ਕਰਕੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਣੀ ਨੀਂਦ 'ਚ ਜਾਗੋ ਤੇ ਧਿਆਨ ਦਿਓ ਇੱਧਰ ਵੀ।
ਠੀਕ।
ਪ੍ਰਧਾਨ ਕਰਮੋ ਡਿਉੜੀ ਟੈਲੀਫੋਨ ਐਸੋਸੀਏਸ਼ਨ ਦਾ। ਇਸ ਤਰ੍ਹਾਂ ਹੈ ਕਿ ਪਿਛਲੇ ਕੁਝ ਦਿਨ ਤੋਂ ਬਰਸਾਤ ਚੱਲ ਰਹੀ ਸੀ ਤੇ ਦੁਕਾਨਦਾਰਾਂ ਨੇ ਆਪੋ ਆਪਣੇ ਏਸੀ ਬੰਦ ਕੀਤੇ ਹੋਏ ਸੀ, ਮੌਸਮ ਠੀਕ ਸੀ। ਜਦੋਂ ਬਰਸਾਤ ਹਟੀ, ਕੱਲ੍ਹ ਏਸੀ ਇਹਨਾਂ ਨੇ ਔਨ ਕੀਤੇ, ਪਰ ਏਸੀ ਦੇ ਆਊਟਡੋਰ ਯੂਨਿਟ ਚੁੱਕੇ ਜਾਣ ਲੱਗ ਪਏ। ਅਸੀਂ ਕਿੱਥੇ ਜਾਵਾਂਗੇ?
ਇਹ ਕਿਹੜਾ ਇਲਾਕਾ ਹੈ ਜੀ?
ਇਹ ਜੀ ਕਰਮੋ ਡਿਉੜੀ ਨੀਅਰ ਟੈਲੀਫੋਨ ਐਕਸਚੇਂਜ ਇਲਾਕਾ ਪੈਂਦਾ ਜੀ।
ਪਹਿਲਾਂ ਵੀ ਚੋਰੀਆਂ ਹੋਈਆਂ ਹੈ?
ਪਹਿਲਾਂ ਦੇਖੋ ਜੀ, ਸਾਈਕਲਾਂ ਸਕੂਟਰ ਦੇ ਤਾਂ ਚਲੋ ਹੁੰਦੀਆਂ ਸੀ ਚੋਰੀਆਂ, ਪਰ ਐਦਾਂ ਦਾ ਕੰਮ ਪਹਿਲੀ ਵਾਰੀ ਹੋਇਆ ਜਿਹੜਾ ਦੋ ਦੋ ਮੰਜ਼ਿਲ ਚੜ੍ਹ ਕੇ ਉੱਤੋਂ ਪਾਈਪਾਂ ਲ- ਕੱਟ ਕੇ ਲੈ ਗਏ ਨੇ।
ਜੀ।
ਇਹੋ ਜਿਹਾ ਕੰਮ ਪਹਿਲੀ ਵਾਰੀ ਹੋਇਆ ਜੀ।
ਕੋਈ ਵੀਡੀਓ, ਸੀਸੀਟੀਵੀ?
ਸੀਸੀਟੀਵੀ ਵੀਡੀਓ ਦੁਕਾਨਦਾਰਾਂ ਦੇ ਆਪਣੇ ਪਰਸਨਲ ਕੈਮਰੇ ਨੇ, ਕਿਸੇ ਕੋਲ ਨਹੀਂ ਹੈਗੀ। ਇੱਕ ਕੈਮਰਾ ਸਾਹਮਣੇ ਸਰਕਾਰੀ ਲੱਗਾ, ਦੇਖੋ ਜੇ ਉਹਨਾਂ ਕੋਲ ਹੋਵੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ।
ਕੰਪਲੇਨ ਦੱਸੀ ਹੈ ਪੁਲਿਸ ਨੂੰ?
ਕੰਪਲੇਂਟ ਜੀ ਮੈਂ ਕੱਲ੍ਹ ਵੀ ਗਿਆ ਵਾਂ, ਸੀਐਮ ਸਾਹਿਬ ਦੇ ਆਉਣ ਕਰਕੇ ਸਾਰੇ ਉੱਥੇ ਬਿਜ਼ੀ ਸੀ, ਸਾਹਿਬ ਵੀ, ਐਸਐਚਓ ਸਾਹਿਬ ਵੀ ਬਿਜ਼ੀ ਸੀ। ਮੈਂ ਦੋ ਵਾਰੀ ਕੱਲ੍ਹ ਗਿਆ ਵਾਂ ਤੇ ਮਿਲੇ ਨਹੀਂ। ਹੁਣ ਫੇਰ ਅਸੀਂ ਚੱਲੇ ਹਾਂ ਇਕੱਠੇ ਹੋ ਕੇ ਜੀ।
ਕਿੰਨਾ ਨੁਕਸਾਨ ਹੋ ਗਿਆ?
ਕਾਫੀ ਭੀੜ ਭਾੜਾ ਇਲਾਕਾ ਵਾ, ਸ਼ਹਿਰੀ ਇਲਾਕਾ ਵਾ, ਤਾਂ ਵੀ ਇਹ ਸ਼ਰੇਆਮ ਚੋਰੀ।
ਮੈਂ ਤੇ ਉਹੀ ਗੱਲ ਤੇ ਹੈਰਾਨ ਆ, ਭੀੜ ਭਰਿਆ ਇਲਾਕਾ ਔਰ ਸ- ਨਾ ਜਾਣ ਵਾਲਾ ਇਲਾਕਾ ਹੈ ਸ਼ਹਿਰ ਦੇ ਗਿਣੇ 'ਚ। ਜੇ ਇਹਨਾਂ ਇਲਾਕਿਆਂ ਦਾ ਇਹ ਹਾਲ ਹੋਏਗਾ ਤੇ ਬਾਕੀ ਇਲਾਕਿਆਂ ਦਾ ਕੀ ਬਣੇਗਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਵੀ ਪ੍ਰਸ਼ਾਸਨ ਕੀ ਕਰਦਾ ਪਿਆ।
ਕਿੰਨਾ ਨੁਕਸਾਨ ਹੋ ਗਿਆ ਹੁੰਦਾ?
ਤਕਰੀਬਨ ਤਕਰੀਬਨ ਦੋ ਤੋਂ ਉੱਪਰ ਲੱਖ ਦਾ ਅ, ਸਾਰਾ ਨੁਕਸਾਨ ਹੋਇਆ।
ਕੀ ਚਾਹੁੰਦੇ ਆਪਾਂ?
ਅਸੀਂ ਇਹੀ ਚਾਹੁੰਦੇ ਹਾਂ ਜੀ, ਇੱਥੇ ਕੋਈ ਸਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ, ਕੋਈ ਗਸ਼ਤ ਦਿੱਤੀ ਜਾਵੇ ਰਾਤ ਨੂੰ। ਅਸੀਂ ਕਿ ਰਾਤ ਨੂੰ ਵੀ ਅਸੀਂ ਆਪ ਬਹਿ ਕੇ ਇੱਥੇ ਡਿਊਟੀਆਂ ਦਈਏ।
ਉਹ ਤੇ ਬਿਹਾਰ ਬਣੀ। ਲੇਕਿਨ ਜੇ ਦੇਖਿਆ ਜਾਵੇ, ਸੀਐਮ ਸਾਹਿਬ ਆਏ ਨੇ ਅੰਮ੍ਰਿਤਸਰ ਦੇ ਵਿੱਚ, ਸਿਕਿਉਰਿਟੀ ਵੀ ਲੱਗੀ ਹੋਈ ਆ।
ਸਿਕਿਉਰਿਟੀ ਉੱਧਰ ਲੱਗੀ ਹੈ ਜੀ। ਹੁਣ ਅਸੀਂ ਤੇ ਰੱਬ ਆਸਰੇ ਹਾਂ ਜੀ, ਅਸੀਂ ਤੇ ਰੱਬ ਆਸਰੇ ਹਾਂ ਜੀ।
ਆਮ ਇਨਸਾਨ ਤਾਂ ਰੱਬ ਆਸਰਾ ਹੀ ਹੈਗਾ।
ਆਮ ਆਮ ਇਨਸਾਨ ਜੋ ਹੈ ਉਹ ਰੱਬ ਆਸਰੇ। ਸਾਰਾ ਦਿਨ ਅਸੀਂ ਦੁਕਾਨਾਂ ਤੇ ਮਿਹਨਤਾਂ ਕਰਦੇ ਹਾਂ, ਰਾਤੀ ਜਾਣ ਲੱਗਿਆ ਅਸੀਂ ਹੁਣ ਕੀ ਅਸੀਂ ਸਾਰੇ ਬਹਿ ਕੇ ਦੁਕਾਨਾਂ ਕੇ ਮਤਲਬ ਧਰਨੇ ਲਾ ਕੇ ਬੈਠੀਏ?
ਪਰ ਕੀ ਲੱਗਦਾ ਨਹੀਂ ਵੀ ਜੇਕਰ ਭੀੜ ਭਾੜ ਇਲਾਕੇ 'ਚ ਇਸ ਤਰ੍ਹਾਂ ਦੇ ਹਾਲਾਤ ਨੇ, ਆਮ ਪਿੰਡਾਂ 'ਚ ਤਾਂ ਹੋਰ ਇਲਾਕੇ ਕੀ ਹਾਲ ਬਣੂ?
ਬਿਲਕੁਲ, ਸਭ ਤੋਂ ਮੇਨ ਇਲਾਕੇ ਤੇ ਇਹੀ ਨੇ ਜੀ। ਜੇ ਇਹਨਾਂ 'ਚ ਇਹ ਹਾਲਾਤ ਨੇ ਤੇ ਬਾਕੀ ਪਿੰਡਾਂ ਤੇ ਹੋਰ ਦੂਜੇ ਇਲਾਕੇ 'ਚ ਕੀ ਹੋਏਗਾ? ਇਹ ਗਿਣੇ ਇਲਾਕੇ ਨੇ, ਟੈਲੀਫੋਨ ਐਕਸਚੇਂਜ, ਕਟਰਾ ਜੈਮਲ ਸਿੰਘ, ਹਾਲ ਬਾਜ਼ਾਰ, ਇਹ ਸਾਰੇ ਦਰਬਾਰ ਸਾਹਿਬ ਦੇ ਨਾਲ ਲੱਗਦੇ ਇਲਾਕੇ ਨੇ।
ਕੀ ਲੱਗਦਾ ਨਹੀਂ ਟੂਰਿਸਟ ਇੱਥੇ ਸਭ ਤੋਂ ਵੱਧ ਲੰਘਦਾ ਵਾ, ਰਾਤ ਬਰਾਤੇ ਆਉਂਦਾ ਇੱਥੇ?
ਟੂਰਿਸਟ ਲੰਘਦਾ ਸੋ ਮੈਂ ਤਾਂ ਉਹੀ ਗੱਲ ਕਰਦਾ ਵੀ ਇੰਨੇ ਖੁੱਲੇ ਆਮ ਪੌੜੀਆਂ ਲਾ ਕੇ ਦੋ ਦੋ ਮੰਜ਼ਿਲਾਂ ਚੜ੍ਹ ਕੇ ਜੇ ਪਾਈਪਾਂ ਲਾ ਰਹੇ ਹੈ ਤੇ ਕਿੰਨੀ ਕੁ ਹਿੰਮਤ ਹੋਏਗੀ ਉਹਨਾਂ ਨੂੰ ਤੇ ਕਿੰਨਾ ਕੁ ਉਹਨਾਂ ਨੂੰ ਪਤਾ ਹੋਏਗਾ ਵੀ ਇੱਥੇ ਕੋਈ ਪੁਲਿਸ ਵਾਲੇ ਜਾਂ ਕੋਈ ਗਸ਼ਤ ਨਹੀਂ ਹੈਗੀ।
ਕੀ ਲੱਗਦਾ ਇਕੱਲੇ ਬੰਦੇ ਕੰਮ ਨਹੀਂ, ਗੈਂਗ ਦਾ ਕੰਮ ਹੈ?
ਨਹੀਂ, ਗੈਂਗ ਦੇ ਕੰਮ ਹੈ, ਇਕੱਲੇ ਬੰਦੇ ਦਾ ਕੰਮ ਹੋ ਹੀ ਨਹੀਂ ਸਕਦਾ। ਐਟ ਏ ਟਾਈਮ ਅੱਠ ਦਸ ਦੁਕਾਨਾਂ ਦੇ ਉੱਤੋਂ ਤੁਸੀਂ ਪਾਈਪਾਂ ਲਾਣੀਆਂ, ਵਾਇਰਿੰਗ ਲਾਣੀ, ਸਭ ਕੁਝ ਕਰਨਾ, ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ। ਇਹ ਪ੍ਰੋਪਰ ਗੈਂਗ ਦਾ ਕੰਮ ਹੈ।
ਕੋਈ ਸਿਕਿਉਰਿਟੀ ਗਾਰਡ ਰੱਖੇ ਗਏ ਇੱਥੇ?
ਇੱਥੇ ਇੱਕ ਆਪਣਾ ਸਾਡਾ ਆਰਜੀ ਉਹ ਹੈਗਾ ਚੌਕੀਦਾਰ, ਉਹ ਵੀ ਮਤਲਬ ਨਾ ਮਾਤਰ ਹੀ ਹੈ ਜੀ। ਉਹਨੂੰ ਅ, ਆਮ ਚੌਕੀਦਾਰ ਜਿਵੇਂ ਹੁੰਦਾ, ਹੁਣ ਅਸੀਂ ਕੀ ਕਰ ਸਕਦੇ ਹਾਂ? ਜਿਹੜਾ ਸੌ ਸੌ ਦੋ ਦੋ ਸੌ ਰੁਪਏ ਲੈ ਕੇ ਤੇ ਉਹ ਮਤਲਬ ਕਿੰਨੀ ਕੁ ਚੌਕੀਦਾਰੀ ਉਹ ਕਰੇਗਾ? ਸਾਨੂੰ ਤੇ ਉਮੀਦ ਪ੍ਰਸ਼ਾਸਨ ਕੋਲ ਹੈਗੀ ਜੀ, ਚੌਕੀਦਾਰਾ ਅਸੀਂ ਆਪ ਥੋੜ੍ਹੀ ਕਰ ਸਕਦੇ ਹਾਂ।
ਜੀ।
ਕੋਈ
ਤੁਹਾਨੂੰ ਪਤਾ ਦੋ ਤੋਂ ਢਾਈ ਘੰਟੇ ਲੱਗੇ ਹੋਣੇ ਆ ਉਤਾਰਨ ਲੱਗੇ।
ਬਿਲਕੁਲ ਲੱਗੇ ਹੋਣੇ ਜੀ। ਇਹ ਪਾਈਪਾਂ ਕੱਟੀਆਂ ਨੇ, ਵਾਇਰਿੰਗ ਕੱਟੀ ਹੈ, ਗੈਸਾਂ ਨਿਕਲੀਆਂ ਲੋਕਾਂ ਦੀਆਂ। ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਪਰ ਦੁਕਾਨਦਾਰ ਦਾ ਹ- ਆਪਣਾ ਨੁਕਸਾਨ ਹੋਇਆ ਹੈ। ਬੜਾ ਬੜਾ ਵੱਡਾ ਕੰਮ ਹੋਇਆ ਜੀ।
ਕੀ ਲੱਗਦਾ ਕਿ ਉਹ ਸਾਰੇ ਦੁਕਾਨਦਾਰਾਂ ਨੂੰ ਕੈਮਰੇ ਲਾਉਣੇ ਚਾਹੀਦੇ ਬਾਹਰ ਹੁਣ?
ਕੈਮਰੇ ਬਾਹਰ ਤੇ ਹੁਣ ਇਹਦੇ ਦੋ ਪੰਗੇ ਜੀ। ਕੈਮਰੇ ਬਾਹਰ ਦੁਕਾਨਾਂ ਦੇ ਅੰਦਰ ਤੇ ਲੱਗੇ ਨੇ, ਬਾਹਰ ਕੈਮਰੇ ਲਵਾਉਣ ਵਾਸਤੇ ਉਹਨੂੰ ਅੰਦਰੋਂ ਮੇਨ ਔਨ ਕਰਕੇ ਜਾਣਾ ਪੈਂਦਾ, ਉਹ ਵੀ ਰਿਸਕ ਦਾ ਕੰਮ ਹੈ। ਅੰਦਰਲਾ ਮੇਨ ਔਨ ਕਰੇਗਾ, ਸਾਰੀ ਰਾਤ ਦਾ ਰਿਸਕ ਹੈਗਾ, ਕੋਈ ਸ਼ਾਰਟ ਸਰਕਟ ਹੋ ਜਾਏ, ਕੁਝ ਹੋ ਜਾਏ, ਦੁਕਾਨ ਨੂੰ ਅੱਗ ਲੱਗ ਜਾਏ। ਇਸ ਕਰਕੇ ਡਰਦੇ ਕੈਮਰੇ ਜਿਹੜੇ ਨੇ ਉਹ ਰਾਤੀ ਬਾਹਰ ਨਹੀਂ ਲਾਉਂਦੇ, ਕਿਉਂਕਿ ਅੰਦਰੋਂ ਮੇਨ ਔਨ ਛੱਡ ਕੇ ਜਾਣੇ ਪੈਂਦੇ ਨੇ। ਕੱਲ੍ਹ ਨੂੰ ਕੋਈ ਸ਼ਰਾਰਤ ਹੀ ਕਰਦੇ ਮੇਨ ਦੇ ਨਾਲ।
ਕੱਲ ਨੂੰ ਕੋਈ ਜੰਗਲੇ ਟੁੱਟ ਸਕਦੇ ਆ।
ਇਹ ਇਹ ਬਾਹਰ ਲੱਗੀਆਂ ਚੀਜ਼ਾਂ ਤਾਂ ਛੱਡਦੇ ਨਹੀਂ ਪਏ, ਮੇਨ ਔਨ ਹੈ, ਕੋਈ ਸ਼ਰਾਰਤ ਕਰਦੇ, ਕੋਈ ਸ਼ਾਰਟ ਸਰਕਟ ਕਰਦੇ, ਕੌਣ ਜ਼ਿੰਮੇਵਾਰ ਹੈ ਜੀ?
ਹੁਣ ਸਰ, ਭਰਾ ਬੰਦ ਕਰਤਾ ਤੁਹਾਡੇ ਤੇ, ਤੁਸੀਂ ਦੱਸ ਦਰਖਾਸਤ ਆਈ ਹੈ, ਵੈਰੀਫਾਈ ਕਰ
ਠੀਕ ਕੀ ਮਾਮਲਾ ਸਰ?
ਇਹ ਦੁਕਾਨਦਾਰਾਂ ਨੇ ਦਰਖਾਸਤ ਦਿੱਤੀ ਹੈ ਜੀ ਵੀ ਇੱਥੇ ਇਹਨਾਂ ਦੇ ਯੂਨਿਟ ਤੇ ਜਿਹੜੇ ਹੈਗੇ ਨੇ ਤਾਰਾਂ ਲਾਹ ਕੇ ਕੋਈ ਲੈ ਗਏ ਨੇ।
ਰਹੇ।
ਉਹਦੇ ਸੰਬੰਧੀ ਮੈਂ ਮੌਕਾ ਵੇਖ ਲਿਆ, ਇਸ ਸੰਬੰਧੀ ਐਸਐਚਓ ਸਾਹਿਬ ਨੂੰ ਜਾਣੂ ਕਰਵਾ ਦਿੰਦੇ, ਬਣਦੀ ਕਾਰਵਾਈ ਅਮਲ ਲਿਆਂਦੀ।
ਕਿਹੜਾ ਏਰੀਆ ਭਾਜੀ ਇਹ?
ਇਹ ਜੀ ਜਿਹੜਾ ਹੈਗਾ ਵਾ ਇਹਨਾਂ ਦਾ ਕਰਮੋਂ ਡਿਊਟੀ ਹੈ, ਇੱਥੇ ਦੁਕਾਨਦਾਰਾਂ ਨੇ ਦਿੱਤੀ ਹੈ ਦਰਖਾਸਤ ਵੀ ਇਹਦੇ ਵਿੱਚ ਏਸੀ ਦੇ ਯੂਨਿਟ ਨੇ ਉਹਨਾਂ ਦੀਆਂ, ਏਸੀ ਦੇ ਯੂਨਿਟ ਨਹੀਂ ਲਾਏ ਜੀ, ਉਹਨਾਂ ਦੀਆਂ ਕਾਪਰ ਵਾਇਰ ਤੇ ਅ, ਜਿਹੜੀ ਹੈਗੀ ਦੂਸਰੀ ਵਾਇਰ ਉਹ ਲਾਹ ਕੇ ਲੈ ਕੇ ਗਏ।
ਏਸੀ ਦੇ ਯੂਨਿਟ ਹੈ? ਇਹ ਕੀ ਜਾਂ ਪ੍ਰਸ਼ਾਸਨ ਦੀ ਅਹ ਪੁਲਿਸ ਵੱਲੋਂ ਕੀ ਕਾਰਵਾਈ?
ਪੁਲਿਸ ਜੀ ਅਸੀਂ ਮੌਕਾ ਵੇਖ ਲਿਆ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਲਿਆ।
ਮਿਹਰ।